ਕਿ ਜਿਹੜੀ ਮੇਰੀ ਪਹਿਲਾਂ ਵੀ ਬਦਲੀ ਸੁਰਸਿੰਘ ਕਰ ਦਿੱਤੀ ਗਈ ਆ ਜਿਹੜੇ ਪ੍ਰਮੋਸ਼ਨ ਆਰਡਰ ਹੋਏ ਆ ਸਾਰੇ ੁਲਾਜ ਮੇਰੇ ਉੱਥੇ ਜਿਹੜੇ ਮੇਰੇ ਸਾਥੀਆਂ ਦੇ ਆਰਡਰ ਉੱਥੇ ਹੋ ਗਏ ਆ ਮੇਰੀ ਅਰੰਝਿਸ਼ਤਾ ਮੇਰੀ ਬਦਲੀ ਸੁਰਸਿੰਘ ਕਰ ਦਿੱਤੀ ਗਈ 59 ਕੇਸੇ ਗੱਲ ਦੀ 86 ਦਾ ਹੈ 28 ਉਹ ਕੋਈ ਮੇਰੀ ਮੇਰੇ ਪਹਿਲਾਂ ਬੇਰੇ ਆਵਾਜ਼ ਹੀ ਪਾੜੀ سپورਟ ਕੀਤੀ ਆ ਮੈਂ ਆਰਵੜੀ ਪਾਰਟੀ ਨੇ ਮੇਰਾ ਕੰਮ ਨਹੀਂ ਕੀਤਾ ਮੇਰੀ ਬਦਲੀ ਵਾਪਸ ਨਹੀਂ ਕਰਾਈ ਮੈਂ ਪਿੱਛੇ ਹਟ ਗਿਆ ਠੀਕ ਹੈ ਅਸੀਂ ਮੈਂ ਕੋਈ ਵੀ ਸਰਕਾਰაში ਉਹਦੇ ਮੁਲਾਜ਼ਮ ਯਾਰ ਪਰ ਉਹਨਾਂ ਨੇ ਮੇਰੀ ਮੇਰੀ ਬਾਹਰ ਹੀ ਫੜੀ ਕਿ ਮੈਨੂੰ ਦੁਬਾਰੇ ਫਿਰ ਗੁਰੂ ਬਾਰ-ਬਾਰ ਆਪਣੇ ਘਰ ਬੁਲਾਇਆ ਜਾ ਰਿਹਾ ਮੈਂ ਨਹੀਂ ਗਿਆ ਮੈਂ ਫੋਨ ਤੇ ਗੱਲਬਾਤ ਕੀਤੀ ਰਸਤਾ ਕੈਂਪ ਕਰ ਲੀ ਕਿ ਦੱਸੋ ਮਰ ਘਰ ਕਿੱਥੇ ਬੁਲਾ ਰਿਹਾ ਉਹਦੇ ਵਿੱਚ ਨੇ ਵੋਟਾਂ ਦੌਰਾਨ ਜਿਹੜਾ ਤੁਹਾਨੂੰ ਘਰ ਦੇ ਚ ਬੁਲਾਇਆ ਜਾਂਦਾ ਹੈ ਕਿ ਜਾਂ ਹੋਟਲ ਆ ਜਾ ਰਿਹਾ ਦੇਖੋ ਜੀ ਜੇ ਆਪਾਂ ਵੋਟਾਂ ਦੀ ਗੱਲ ਕਰੀਏ ਇਹ ਦਾਬਰਦਵਾਲ ਦੀ ਪਹਿਲੋ ਲੈਰ ਚਲਦੀ ਪਈ ਹੈ ਤੇ ਮੇਰਾ ਕੀ ਕਸੂਰ ਆ ਜਦ ਮੈਂ ਕੋਈ ਵਰਕਰੀ ਕੀਤੀ ਹੋਵੇ ਜਾਂ ਮੈਂ ਕੋਈ ਬਿਜਲੀ ਚੋਰੀ ਕੀਤੀ ਹੋਵੇ ਜਾਂ ਮੈਂ ਕਿਸੇ ਨੂੰ ਤੋਂ ਪੈਸਾ ਲਿਆ ਹੋਵੇ ਮੈਂ ਦੇਂਦਾ ਰਿਹਾ ਮੈਂ ਜਵਾਬ ਕਰ ਦੂੰਗਾ ਮੇਰੇ ਜੇਸੇ ਬੰਦੇ ਵੀ ਠੀਕ ਜੇਦੋਂ ਮੈਂ ਕੋਈ ਗਲਤੀ ਨਹੀਂ ਕੀਤੀ ਮੈਂ ਕੋਈ ਤੁਹਾਡੇ ਖਿਲਾਫ ਨਹੀਂ ਕੀਤਾ ਤੁਹਾਡੇ ਮੈਂ ਕੋਈ ਵਰਕਰੀ ਨਹੀਂ ਕੀਤੀ ਕਿਸ ਦੀ ਫਿਰ ਮੇਰੇ ਲਈ ਪੈਰ ਕਰਨ ਦੀ ਨੇ ਤੁਹਾਡੀ ਵੋਟਾਂ ਨੂੰ ਲਾ ਕੇ ਬਦਲੀ ਕੀਤੀ ਵੋਟਾਂ ਨੂੰ ਲਾ ਕੇ ਬਦਲੀ ਕੀਤੀ ਕਿਉਂਕਿ ਸਾਫ ਨਿੱਤਾ ਆਮ ਆਦਮੀ ਪਾਰਟੀ ਦਾ ਨਹੀਂ ਦਿੰਦਾ ਕਿੱਸੇ ਕੱਤੇ ਬਦਲੀ ਕੀਤੀ ਕੀ ਮੈਂ ਪਹਿਲਾਂ ਬਹੁਤ ਸਾਧਤਾ ਆਮ ਆਦਮੀ ਪਾਰਟੀ ਦਾ ਮੈਂ ਆਪਣੇ ਕੋਲੋਂ ਫੰਡ ਵੀ ਦਿੱਤਾ ਵਾ ਵਰਕਰੀ ਵੀ ਕੀਤੀ ਆ ਮੇਰੇ ਕੋਲ ਆਪ ਹੋਦੇ ਰਹੇ ਆ ਬਣਿਆ ਇਸ ਵਾਰ ਵੋਟਰਾਂ ਵਿੱਚ ਜਿਹੜੀ ਆ ਮੈਂ ਦਖਲਦਾਜੀ ਨਹੀਂ ਕੀਤੀ ਮੈਂ ਅਰਜੀ ਇਲੈਕਸ਼ਨ ਵਿੱਚ ਕੋਈ ਦਖਲਦਾਜੀ ਨਹੀਂ ਕੀਤੀ ਕਿਸੇ ਪਾਰਟੀ ਪਰ ਉਹਨਾਂ ਦਾ ਤਾਂ ਕਹਿਣਾ ਕਰੋ ਰਟੀਰਵਾਇਜ਼ ਬਦਲੀਆਂ ਜਿਹੜੀਆਂ ਉਹ ਕਿੱਥੇ ਦਾ ਰਟੀਰਵਾਇਜ਼ ਕੋਈ ਵੀ ਨਹੀਂ ਹੋਈ ਜੀ 30 ਸਾਲਾਂ ਤੋਂ ਕੋਈ ਬੰਦੇ ਬੈਠੇ ਰਹੇ ਨੇ ਤੇ ਪੰਜਾਬ ਦੀ ਸਰਕਾਰ ਤੋਂ ਰਟੀਰਵਾਇਜ਼ 10 ਦਿਨਾਂ ਕੋਈ ਸਰਕਲ ਹੈਗਾ ਰਟੀਰਵਾਇਜ਼ ਤੇ ਕੋਈ ਗੱਲ ਨਹੀਂ ਜੀ ਕੱਲ ਦੀ ਮੰਗ ਨਹੀਂ ਕਰਦੇ ਆ ਕਿ ਲਾਂਗ ਸਟੇਟ ਜਿਹੜੀ ਬੰਦੇ ਕੀਤੀ ਜਾਂਦੀ ਹੈ ਹਾਂ ਜੀ ਸਾਹਿਬ ਪੁਣਕੀ ਮੰਗ ਆ ਗਈ ਆ ਮੰਗ ਆ ਗਈ ਹੈ ਕਿ ਮੇਰੇ ਜਿੱਥੇ ਬੰਦੇ ਜੋ ਫੈਸਲਾ ਕਰੂਗੇ ਸਾਡੇ ਆਰਡਰ ਰੱਦ ਹੋ ਜਾਈਦੇ ਆ ਕੱਤਲ ਵੀ ਅੱਜ ਤੋ ਕਿੱਥੇ ਬੈਠੇ ਹੋ ਜੀ ਤਲਵਿੰਦਰ ਦਿਵਿਜੇ ਤੇ ਬੈਠੇ ਹੋ ਬਈ ਅਜੇ ਤੱਕ ਕਿਸੇ ਨੁਮਾਇੰਦੇ ਨੇ ਕਿਸੇ ਸਰਕਾਰੀ ਅਧਿਕਾਰੀ ਨੇ ਆ ਕੇ ਤੁਹਾਡੇ ਨਾਲ ਗੱਲਬਾਤ ਕੀਤੀ ਹੈ ਸਾਡੇ ਨਾਲ ਕੋਈ ਗੱਲ ਨਹੀਂ ਮੈਂ ਕੁਲਦੀਪ ਸਿੰਘ ਉਦੋਕੇ ਸਰਕਲ ਪ੍ਰਧਾਨ ਟੈਕਨੀਕਲ ਸਰਵੋ ਜੂਨੀਅਰ ਸਾਡਾ ਇੱਕ ਸਾਥੀ ਤਲਵਿੰਦਰ ਸਿੰਘ ਨਾਇਮਾਨ ਜੋ ਸਭ ਨਾਲ ਟਾਗਰਾ ਰਿਹਾ ਸੀ ਤਣਾਤ ਸੀ ਸਾਡੇ ਬਿਜਲੀ ਮੰਤਰੀ ਵੱਲੋਂ ਬਾਰ ਬਾਰ ਉਹ ਕੇ ਸਾਥੀ ਦੀ ਬਦਲੀ ਜਿਹੜੀ ਉਹ ਕਰਾਈ ਜਾਂਦੀ ਨਹੀਂ ਹੈ ਪਿਛਲੇ 7-8 2023 ਨੂੰ ਉਸ ਦੀ ਬਦਲੀ ਸਰਸੰਗ ਦੀ ਕੀਤੀ ਗਈ ਉਹ ਬਿਜਲੀ ਮੰਤਰੀ ਵੱਲ ਸਾਥੀਓ ਜੇੜੇ ਮਾਰਦਾ ਰਿਹਾ ਪਰ ਉਹਦੀ ਬਦਲੀ ਰੱਦ ਨਹੀਂ ਕਰਾਂਗੇ ਉਹਦੇ ਬਾਅਦ ਚ ਉਹ ਆਪਣਾ ਅਸਲ ਸੁਭਾਅ ਵਰਤ ਕੇ ਸਾਥੀ ਸਾਡਾ ਜਿਹੜਾ ਉਹ 7 3 2024 ਨੂੰ ਬਦਲੀ ਕਰਾ ਕੇ ਸਰਦ ਨੂੰ ਟਾਂਗ ਰਿਹਾ ਆ ਉਹ ਤੋਂ ਚੋਣ ਜਾਬਤਾ ਲੱਗ ਚੁੱਕਾ ਸੀ ਨਿੱਜੀ ਰੰਜਿਸ਼ ਰੱਖਦੇ ਆ ਸਾਡੀ ਬਿਜਲੀ ਮੰਤਰੀ ਨੇ ਫਿਰ ਸਾਡੇ ਸਾਥੀ ਦੀ ਜਿਹੜੀ ਬਦਲੀ ਆ ਉਹ ਚੋਣ ਜਾਬਤਾ ਖਤਮ ਹੁੰਦਿਆਂ ਸਾਰੀ 7 6 2024 ਨੂੰ ਸ਼ਾਰਪੁਰ ਦੀ ਕਰ ਦਿੱਤੀ ਹੈ ਜਿਹਦੇ ਜਿਹਦੇ ਰੋਸ ਵਜੋਂ ਅਸੀਂ ਜਿਹੜਾ ਪਿਛਲੇ ਲੰਮੇ ਸਮੇਂ ਤੋਂ ਬਿਜਲੀ ਦਾ ਕੰਮ ਬੰਦ ਕਰਕੇ ਵੀ ਪ੍ਰੋਟੈਸਟ ਕਰ ਰਹੇ ਹਾਂ 11 ਤਰੀਕ ਨੂੰ ਅਸੀਂ ਸਭ ਨੂੰ ਟਾਂਗਰਾ ਖੇਤਰ ਨਾਲ ਦਿੱਤਾ 13 ਤਰੀਕ ਨੂੰ ਫੇਰ ਦੁਬਾਰਾ ਧਰਨਾ ਦਿੱਤਾ ਸਾਡੇ ਉੱਚ ਅਧਿਕਾਰੀਆਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਸੀ ਕਿ 5 ਦਿਨਾਂ ਦੇ ਵਿੱਚ ਵਿੱਚ ਅਸੀਂ ਜਿਹੜਾ ਤੁਹਾਡਾ ਮਸਲਾ ਹੱਲ ਕਰ ਦਾਂਗੇ 18 ਤਰੀਕ ਸ਼ਾਮ 5 ਵਜੇ ਤੱਕ ਸਾਡਾ ਮਸਲਾ ਨਿਹਾਲਾ ਹੋਇਆ ਅਸੀਂ ਉੱਚ ਅਧਿਕਾਰੀਆਂ ਨਾਲ ਫੇਰ ਸੰਪਰਕ ਕੀਤਾ ਪਰ ਉਹਨਾਂ ਨੇ ਆਪਣੀ ਬੇਵਸੀ ਜ਼ਾਹਰ ਕਰਦੇ ਹੋਏ ਸਾਨੂੰ ਇਹ ਸਿਰਿਆ ਦਿੱਤਾ ਕਿ ਅਸੀਂ ਤੁਹਾਡੀ ਮਤਲਬ ਸਾਡੀ ਕੋਈ ਸੁਣਦਾ ਗਿੰਦਾ ਨਹੀਂ ਸਾਡੇ ਡਿਪਾਰਟਮੈਂਟ ਦੇ ਵਿੱਚ ਇਸ ਕਰਕੇ ਤੁਹਾਡੀ ਬੰਦਲੀ ਰੱਦ ਨਹੀਂ ਹੋ ਸਕਦੀ ਅਸੀਂ ਇਹ ਆਪਣਾ ਸੰਗਠਨ ਜਿਹੜਾ 19 ਤਰੀਕ ਤੋਂ ਲਗਾਤਾਰ ਜਾਰੀ ਕੀਤਾ 20 ਨੂੰ ਅਸੀਂ ਟਾਂਗਰੇ ਦੇ ਵਿੱਚ ਮਾਰਚ ਕੀਤਾ ਵੀ ਹੁਣ ਤੱਕ ਕਾਰਨ ਕੀ ਰਿਹਾ ਬਦਲੀ ਹੋਣ ਦਾ ਮੇਨ ਕਾਰਨ ਇੱਕੋ ਹੀ ਹੈ ਕਿ ਇਹ ਸਾਥੀ ਜਿਹੜੀ ਆ ਉਹਨੇ ਵੋਟਾਂ ਜਿਹੜੀਆਂ ਸਾਡੇ ਸਰਪੰਚ ਸੰਗੀਟੂ ਦੇ ਕਹਿੰਦੇ ਜਾਂ ਉਹਦੇ ਉੱਪਰ ਬਹੁਤ ਵੱਡਾ ਪਰਿਵਾਰ ਆ ਉਹ ਜਿਹੜੇ ਸਾਥੀ ਆ ਉਹਨਾਂ ਦੇ ਘਟੋ ਘਟ ਪੰਚ ਮਤਲਬ ਡੇਢ ਡੇਢ 200 ਬੰਦੇ ਘਰ ਦਾ ਉਹਦੇ ਜੀ ਹੈ ਉਹਦੇ ਪਿੰਡ ਦੇ ਵਿੱਚ ਪੂਰੀ ਹੁੰਦਾ ਇਸ ਦੀ ਸੇ ਹੈ ਉਹ ਸਰਪੰਚ ਵੀ ਉਹਦੀ ਮਰਜ਼ੀ ਨਾਲ ਬੰਦਾ ਮੈਂਬਰ ਵੀ ਉਹਦੀ ਮਰਜ਼ੀ ਨਾਲ ਬੰਦਾ ਕਿਉਂਕਿ ਬਹੁਤ ਵੱਡਾ ਪਰਿਵਾਰ ਹੈ ਉਹਨਾਂ ਨੇ ਬਦਲ ਕੋਈ ਦੋਸ਼ ਹੀ ਲਾ ਰਿਹਾ ਕਿਨੇ ਸਾਨੂੰ ਨਾਮ ਵੋਟਾਂ ਪਾਈਆਂ ਤੇ ਨਾਮ ਆਪਣੇ ਪਰਿਵਾਰ ਦੀਆਂ ਪੁਆਈਆਂ ਇਸ ਕਰਕੇ ਉਹ ਸਾਥੀ ਦੀ ਬਾਰ-ਬਾਰ ਬਦਲੀ ਜਿਹੜੀ ਆ ਉਹ ਕੀਤੀ ਜਾਂਦੀ ਹੈ ਅਸੀਂ ਇਸ ਬਦਲੀ ਰੱਦ ਕਰਾਉਣ ਲਈ ਹਰਹੀਂ ਲੜ ਵਰਤੇ ਹਰ ਸੰਘਰਸ਼ ਦੇ ਮੈਦਾਨ ਵਿੱਚ ਆਏ ਆ ਜਿੰਨਾ ਤੇ ਚੇਰ ਤੱਕ ਇਹ ਬਦਲੀ ਰੱਦ ਨਹੀਂ ਦੀ ਅਸੀਂ ਇਹ ਸੰਘਰਸ਼ ਚਾਈ ਤੱਕ ਵੀ ਲੜਨਾ ਪਿਆ ਤੇ ਹਰ ਕੀਮਤੇ ਇਹ ਸੰਘਰਸ਼ ਲੜਾਂਗੇ